ਜੀਵਨ ਵਿਅਰਥ ਗਿਆਨ ਬਿਨ, ਗਿਆਨ ਮਹਾਰਸ ਕੋਸ਼। ਬੈਂਕਾ ਕਦੇ ਨਾ ਤਿਆਗੀਏ ਵਿੱਚ ਜੋਸ਼ ਦੇ ਹੋਸ਼।
ਇਹ ਤਨ ਕੰਧ ਹੈ ਰੇਤ ਦੀ, ਇਸ ਦਾ ਕਾਹਦਾ ਮਾਣ। ਬੈਂਕਾ ਮਨ ਵਿੱਚ ਧਾਰ ਲੈ ਬਾਣੀ ਦਾ ਸੱਚ ਗਿਆਨ।
ਤੇਰੇ ਚਰਨਾਂ ਤੇ ਡਿੱਗੇ ਅਸੀਂ ਆਣ ਕੇ, ਰੱਖ ਲੈਣਾ ਜੀ ਗਰੀਬ ਦਾਸ ਜਾਣ ਕੇ। ਸ਼ੌਂਕੀ ਸ਼ਹਿਰ ਗੀਤਾਂ ਤੇਰਿਆਂ ਨੂੰ ਗਾਣ ਕੇ, ਦਾਤਾ ਤੇਰੇ ਤੋਂ ਬਗੈਰ ਨਾ ਕਿਸੇ ਨੂੰ ਜਾਣਦੇ। ਖਿੜੇ ਕਾਵ ਦੀ ਕਿਆਰੀ ਰਹੀਏ ਮੈਂ ਕਮਾਣ ਦੇ।
ਤੰਦਰੁਸਤੀਆਂ ਸਰੀਰਾਂ ਵਿੱਚ ਰਹਿਣ ਜੀ, ਭਾਈ ਭਾਈਆਂ ਨਾਲ ਕਦੇ ਵੀ ਨਾ ਖਹਿਣ ਜੀ। ਝਿੜਕ ਮਾਪਿਆਂ ਦੀ ਬੱਚੇ ਸਭ ਸਹਿਣ ਜੀ, ਸੋਹਣੇ ਯਾਰਾਂ ਦੀਆਂ ਕਦੇ ਨਾ ਟੁੱਟਣ ਯਾਰੀਆਂ। ਮੰਨੋ ਪਾਤਸ਼ਾਹ ਜੋ ਅਸਾਂ ਅਰਜ਼ਾਂ ਗੁਜ਼ਾਰੀਆਂ।
ਆਗੂ ਹੋਣ ਕਿਸੇ ਕੌਮ ਦੇ ਗਦਾਰ ਨਾ, ਆਗੂ ਹੋਣ ਕਿਸੇ ਕੌਮ ਦੇ ਗਦਾਰ ਨਾ। ਅੱਗ ਤ੍ਰਿਸ਼ਨਾ ਚ ਸੜੇ ਸੰਸਾਰ ਨਾ, ਲੋਭ ਲਾਲਚ ਜ਼ਮੀਰਾਂ ਦੇਵੇ ਮਾਰਨਾ। ਐਬ ਗਿਆਨ ਵਾਲੀ ਛਾਨਣੀ ਚ ਪਾ ਕੇ ਛਾਣ ਦੇ, ਖਿੜੇ ਕਾਵ ਦੀ ਕਿਆਰੀ ਰਹੀਏ ਮੈਂ ਕਮਾਣ ਦੇ।
ਚਿੰਤਾ ਚਿੰਤਨ ਤੇਰੇ ਚ ਤਬਦੀਲ ਹੋਏ, ਚਿੰਤਾ ਚਿੰਤਨ ਤੇਰੇ ਚ ਤਬਦੀਲ ਹੋਏ। ਕੋਈ ਕਾਰਨ ਕਿਸੇ ਦੇ ਨਾ ਜਲੀਲ ਹੋਏ, ਬੋਲ ਬੋਲਿਆ ਅਸਾਂ ਦਾ ਬਾਦਲੀਲ ਹੋਏ। ਕੱਟੋ ਦਾਸਾਂ ਦੀਆਂ ਆਪ ਸਾਰੀਆਂ ਬਿਮਾਰੀਆਂ, ਮੰਨੋ ਪਾਤਸ਼ਾਹ ਜੋ ਅਸਾਂ ਅਰਜ਼ਾਂ ਗੁਜ਼ਾਰੀਆਂ।
ਸੋਚਾਂ ਸੰਸਿਆਂ ਨੂੰ ਕਰੋ ਦਿਲੋਂ ਨਾਸ ਜੀ, ਮੱਤ ਆਪਣੀ ਦਾ ਕਰੋ ਪ੍ਰਕਾਸ਼ ਜੀ। ਤੈਨੂੰ ਜੱਪੀਏ, ਤੈਨੂੰ ਜੱਪੀਏ ਸਵਾਸ ਤੇ ਗਰਾਸ ਜੀ, ਤੇਰੀ ਰਹਿਮਤ ਦੇ ਰੰਗ ਰਹੀਏ ਪਛਾਣ ਦੇ। ਖਿੜੇ ਕਾਵ ਦੀ ਕਿਆਰੀ ਰਹੀਏ ਮੈਂ ਕਮਾਣ ਦੇ।
ਧਨ ਰੂਪ ਨਾ ਪਰਾਇਆ ਕਦੇ ਤੱਕੀਏ, ਮੁਖੋਂ ਕੂੜ ਨਾ ਕਦੇ ਵੀ ਅਸੀਂ ਬੱਕੀਏ। ਹੱਕ ਸੱਚ ਦੀ ਕਮਾਈ ਰਾਲ ਛਕੀਏ, ਪੰਡਾਂ ਪਾਪਾਂ ਦੀਆਂ ਕਦੇ ਚੁੱਕੀਏ ਨਾ ਭਾਰੀਆਂ। ਮੰਨੋ ਪਾਤਸ਼ਾਹ ਜੋ ਅਸਾਂ ਅਰਜ਼ਾਂ ਗੁਜ਼ਾਰੀਆਂ।
ਆਓ ਕਾਵ ਕਿਸੇ ਦੀ ਵੀ ਕਦੇ ਨਾ ਚੁਰਾਈਏ ਜੀ, ਕਾਵ ਕਿਸੇ ਦੀ ਵੀ ਕਦੇ ਨਾ ਚੁਰਾਈਏ ਜੀ। ਹੱਕ ਕਿਸੇ ਦਾ ਨਾ ਖਾਈਏ ਨਾ ਲਟਾਈਏ ਜੀ, ਮਾਣ ਗਿਆਨੀਆਂ ਦੀ ਸਭਾ ਵਿੱਚ ਪਾਈਏ ਜੀ। ਜਸ ਆਪ ਜੀ ਦਾ ਰਹੀਏ ਸਦਾਈ ਬਿਆਨ ਦੇ, ਖਿੜੇ ਕਾਵ ਦੀ ਕਿਆਰੀ ਰਹੀਏ ਮੈਂ ਕਮਾਣ ਦੇ।
ਖਿੰਡੀ ਬਿਰਤੀ ਟਿਕਾਣੇ ਸਾਡੀ ਆ ਜਾਏ, ਖਿੰਡੀ ਬਿਰਤੀ ਟਿਕਾਣੇ ਸਾਡੀ ਆ ਜਾਏ, ਧੁਨ ਸ਼ਬਦ ਵਿੱਚ ਸੁਰਤੀ ਸਮਾ ਜਾਏ, ਪੱਕੇ ਛੰਦ ਗੁਰਜੰਟ ਸਿੰਘ ਗਾ ਜਾਏ। ਲਿਖੇ ਆਪ ਹੀ ਤੂੰ ਵਿੱਚ ਬੈਠ ਕੇ ਲਖਾਰੀਆਂ, ਮੰਨੋ ਪਾਤਸ਼ਾਹ ਜੋ ਅਸਾਂ ਅਰਜ਼ਾਂ ਗੁਜ਼ਾਰੀਆਂ, ਮੰਨੋ ਪਾਤਸ਼ਾਹ ਜੋ ਅਸਾਂ ਅਰਜ਼ਾਂ ਗੁਜ਼ਾਰੀਆਂ।
ਪਰਮ ਸਤਿਕਾਰਯੋਗ ਗੁਰੂ ਕਾ ਖਾਸ ਰੂਪ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਫਤਿਹ ਅਰਜ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪ੍ਰੋਗਰਾਮ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਦਲ ਪੰਥ ਦੇ ਬਾਰ੍ਹਵੇਂ ਜਾਨਸ਼ੀਨ ਸਿੰਘ ਸਾਹਿਬ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਮਹਾਂਪੁਰਖਾਂ ਦੀ ਆਗਿਆ ਅਸੀਸ ਦੇ ਸਦਕਾ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸੁਰ ਸਿੰਘ ਨਗਰ ਦੇ ਵਿੱਚ ਚਰਨ ਪਾਉਣ ਦਾ ਪ੍ਰਸੰਗ ਰਿਕਾਰਡ ਕੀਤਾ ਜਾ ਰਿਹਾ ਹੈ। ਦਾਸ ਹਜੂਰੀ ਕਵੀਸ਼ਰ ਦਲ ਬਾਬਾ ਬਿਧੀ ਚੰਦ ਸਾਹਿਬ ਜੀ, Gurjant Singh Bainka, ਸਾਥੀ ਵੀਰ ਹਰਜਿੰਦਰ ਸਿੰਘ ਭੰਗਾਲਾ, ਕੁਲਦੀਪ ਸਿੰਘ ਰਾਣੀਵਾਲਾ, ਗੁਰਚੇਤ ਸਿੰਘ ਪਰਾਗਪੁਰਾ। ਆਪ ਗੁਰੂ ਕੀਆਂ ਸੰਗਤਾਂ ਜਾਣਦੇ ਹੋ, ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਿੱਥੇ ਵੀਰਤਾ ਦੇ ਮੁਜੱਸਮੇ ਹਨ, ਉੱਥੇ ਪਿਆਰ ਦੇ, ਦਇਆ ਦੇ ਵੀ ਸਾਗਰ ਹਨ। ਜਦੋਂ ਕਿਤੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਿਸੇ ਪ੍ਰੇਮੀ ਨੇ ਯਾਦ ਕੀਤਾ, ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਪਿਆਰਿਆਂ ਦੀ ਭਾਵਨਾ ਨੂੰ ਸਦਾ ਭਾਗ ਲਾਇਆ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਥਾਹ ਭਰੋਸਾ ਅਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਪਿਆਰ ਹਿਰਦੇ ਦੇ ਵਿੱਚ ਰੱਖਣ ਵਾਲਾ ਇੱਕ ਭਾਗਮਲ ਸੇਠ ਨਗਰ ਸੁਰ ਸਿੰਘ ਦੇ ਵਿੱਚ ਰਹਿੰਦਾ ਹੈ। ਭਾਗਮਲ ਨੇ ਬੜੀ ਭਾਵਨਾ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰ ਹੋ ਕੇ ਛੇਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਪਹੁੰਚ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਦਾਸ ਦੇ ਨਗਰ ਸੁਰ ਸਿੰਘ ਦੇ ਵਿੱਚ ਚਰਨ ਪਾ ਕੇ ਨਗਰ ਨੂੰ ਪਵਿੱਤਰ ਕਰੋ। ਆਪ ਜੀ ਦੇ ਪਿਤਾ ਗੁਰਦੇਵ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵੀ ਸਾਡੇ ਨਗਰ ਦੇ ਵਿੱਚ ਚਰਨ ਪਾਏ ਔਰ ਨਗਰ ਨੂੰ ਨਵਾਜਿਆ। ਦਾਸ ਨੇ ਆਪ ਜੀ ਦੇ ਚਰਨਾਂ ਦੇ ਵਿੱਚ ਬੜੀ ਭਾਵਨਾ ਨਾਲ ਬੇਨਤੀ ਕੀਤੀ ਹੈ ਔਰ ਆਸ ਕਰਦਾ ਹਾਂ ਆਪ ਜੀ ਦਾਸ ਦੀ ਭਾਵਨਾ ਨੂੰ ਭਾਗ ਲਾਓਗੇ। ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਿਰਪਾ ਦੇ ਘਰ ਦੇ ਵਿੱਚ ਆ ਕੇ ਮੁਸਕਰਾ ਕੇ ਕਹਿਣ ਲੱਗੇ, ਭਾਈ ਜੀ ਜਦੋਂ ਅਸੀਂ ਤੁਹਾਡੇ ਇਲਾਕੇ ਦੇ ਵਿੱਚ ਆਏ ਉਦੋਂ ਜ਼ਰੂਰ ਤੁਹਾਡੇ ਨਗਰ ਦੇ ਵਿੱਚ ਵੀ ਦਰਸ਼ਨ ਦਿਦਾਰਿਆਂ ਦੇ ਵਾਸਤੇ ਹਾਜ਼ਰ ਹੋਵਾਂਗੇ। ਤੋ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਗੁਰੂ ਕੀਆਂ ਸੰਗਤਾਂ ਨੂੰ ਤਾਰਦੇ ਹੋਏ ਪੜਾਣੇ ਨਗਰ ਦੇ ਵਿੱਚ ਪਹੁੰਚੇ। ਸੋ ਅੱਜ ਕੱਲ੍ਹ ਇਹ ਨਗਰ ਪਾਕਿਸਤਾਨ ਦੇ ਵਿੱਚ ਚਲਿਆ ਗਿਆ ਹੈ। ਭਾਗਮਲ ਸਿੱਖ ਨੂੰ ਪਤਾ ਲੱਗਾ ਕਿ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪੜਾਣੇ ਨਗਰ ਦੇ ਵਿੱਚ ਆਏ ਹੋਏ ਹੈ। ਉਹਨੇ ਯਾਦ ਕੀਤਾ ਕਿ ਛੇਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ, ਜਦੋਂ ਤੁਹਾਡੇ ਲਾਗੇ ਆਏ ਉਦੋਂ ਤੁਹਾਡੇ ਨਗਰ ਸੁਰ ਸਿੰਘ ਦੇ ਵਿੱਚ ਵੀ ਆਵਾਂਗੇ। ਇਸ ਮਹਾਰਾਜ ਦੇ ਬਚਨ ਨੂੰ ਸਿਮਰਦਾ ਹੋਇਆ ਭਾਗਮਲ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਛੇਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਪਹੁੰਚ ਕੇ ਨਗਰ ਸੁਰ ਸਿੰਘ ਚਰਨ ਪਵਾਉਣ ਦੇ ਵਾਸਤੇ ਜਿਵੇਂ ਬੇਨਤੀਆਂ ਕਰਦਾ ਹੈ, ਕਵਿਤਾ ਵਿੱਚ ਇਉਂ ਬਿਆਨ ਹੈ।
ਤਨ ਛਠਮ ਸਤਿਗੁਰ ਜੀ ਸੁਣਿਆ ਪਹੁੰਚੇ ਨਗਰ ਪੜਾਣੇ, ਸੁਰ ਸਿੰਘ ਦਾ ਸਿੱਖ ਤੁਰਿਆ ਸਤਿਗੁਰ ਜੀ ਨੂੰ ਨਗਰ ਲਿਆਣੇ।
ਪਾਉ ਚਰਨ ਸਤਿਗੁਰੂ ਜੀ ਆਖੇ ਦਰਸ ਬਿਨਾ ਨਾ ਸਰਦਾ। ਗੁਰੂ ਹਰਗੋਬਿੰਦ ਜੀ ਨੂੰ ਅਰਜਾਂ ਭਾਗ ਮੱਲ ਹੈ ਕਰਦਾ।
ਮੈਂ ਤਖਤ ਅਕਾਲ ਵਿਖੇ ਪਹਿਲਾਂ ਵੀ ਸੀ ਬੇਨਤੀ ਕੀਤੀ, ਤੁਸੀਂ ਕਿਹਾ ਸੀ ਆਵਾਂਗੇ ਕੌਲ ਪਾਲਣੇ ਤੁਸਾਂ ਦੀ ਰੀਤੀ।
ਗੁਰ ਸੂਰਬੀਰ ਪੂਰਾ ਕੀਤੇ ਬਚਨਾਂ ਤੋਂ ਨਾ ਹਰਦਾ। ਗੁਰੂ ਹਰਗੋਬਿੰਦ ਜੀ ਨੂੰ ਅਰਜਾਂ ਭਾਗ ਮੱਲ ਹੈ ਕਰਦਾ।
ਸਭ ਸੰਗਤ ਉਡੀਕ ਰਹੀ ਦੇ ਕੇ ਚਰਨਾਂ ਅੰਮ੍ਰਿਤ ਸਿੱਖ ਸਾਜੋ, ਪੰਚਮ ਸਤਿਗੁਰ ਵਾਂਗੂ ਜੇ ਕੇ ਦਰਸ਼ਨ ਤੁਸੀਂ ਨਵਾਜੋ।
ਕਰ ਦਰਸ਼ ਆਪ ਜੀ ਦਾ ਹਰ ਇੱਕ ਜੀਵ ਭਵਜਲੋਂ ਤਰਦਾ। ਗੁਰੂ ਹਰਗੋਬਿੰਦ ਜੀ ਨੂੰ ਅਰਜਾਂ ਭਾਗ ਮੱਲ ਹੈ ਕਰਦਾ।
ਆਓ ਜਦ ਚਰਨ ਟਿਕਾਉਂਦੇ ਹੋ ਧਰਤੀ ਹੋ ਜਾ ਪਾਕ ਪਵਿੱਤਰ, ਜਦ ਚਰਨ ਟਿਕਾਉਂਦੇ ਹੋ ਧਰਤੀ ਹੋ ਜਾਏ ਪਾਕ ਪਵਿੱਤਰ, ਕੋਈ ਦਿਸਦਾ ਦਾਗ ਨਹੀਂ ਕੋਰੇ ਕਾਗਜ਼ ਵਾਂਗ ਚਰਿੱਤਰ।
ਸਤਜੁਗ ਦਾ ਰੂਪ ਤੁਸੀਂ ਕਲਯੁਗ ਫਿਰੇ ਤੁਸਾਂ ਤੋਂ ਡਰਦਾ। ਗੁਰੂ ਹਰਗੋਬਿੰਦ ਜੀ ਨੂੰ ਅਰਜਾਂ ਭਾਗ ਮੱਲ ਹੈ ਕਰਦਾ।
ਇਉਂ ਤਾਰੋ ਸਾਨੂੰ ਵੀ ਤਾਰੀ ਪਾਗ ਪਰੀ ਜੋ ਮਾਈ, ਜਾ ਕੇ ਕਸ਼ਮੀਰ ਵਿਖੇ ਉਸ ਦੀ ਆਸਾ ਜਿਵੇਂ ਪੁਜਾਈ।
ਜਗ ਜਾਹਰ ਕਰਨੀ ਹੈ ਇਸ ਵਿੱਚ ਮੂਲ ਨਹੀਂ ਕੋਈ ਪਰਦਾ। ਗੁਰੂ ਹਰਗੋਬਿੰਦ ਜੀ ਨੂੰ ਅਰਜਾਂ ਭਾਗ ਮੱਲ ਹੈ ਕਰਦਾ।
ਜਿੱਥੇ ਕੋਈ ਯਾਦ ਕਰੇ ਉੱਥੇ ਹੋਵੋ ਤੁਸੀਂ ਸਹਾਈ, ਕਰੋ ਕਿਰਪਾ ਸਾਡੇ ਤੇ ਅਸੀਂ ਵੀ ਆਸ ਤੁਸਾਂ ਤੇ ਲਾਈ।
ਭਾਈ ਪੱਲੇ ਵਾਂਗਰ ਜੀ ਕਰੇ ਜੋ ਜਾਦ ਝੋਲੀਆਂ ਭਰਦਾ। ਗੁਰੂ ਹਰਗੋਬਿੰਦ ਜੀ ਨੂੰ ਅਰਜਾਂ ਭਾਗ ਮੱਲ ਹੈ ਕਰਦਾ।
ਓ ਕਰੋ ਕਿਰਪਾ ਸਤਿਗੁਰ ਜੀ, ਕਰੋ ਕਿਰਪਾ ਸਤਿਗੁਰ ਜੀ, ਨਗਰ ਸੁਰ ਸਿੰਘ ਪਾਗ ਲਗਾਵੋ, ਦਰਖਾਸ਼ਤ ਮਨ ਕੇ ਜੀ ਸਿੱਖਾਂ ਸਹਿਤ ਆਪ ਜੀ ਆਵੋ।
ਕਹੇ ਬੈਂਕਾ ਜਸ ਲਿਖਿਆ ਤਪਦਾ ਹਿਰਦਾ ਗੁਰੂ ਜੀ ਠਰਦਾ। ਗੁਰੂ ਹਰਗੋਬਿੰਦ ਜੀ ਨੂੰ ਅਰਜਾਂ ਭਾਗ ਮੱਲ ਹੈ ਕਰਦਾ। ਗੁਰੂ ਹਰਗੋਬਿੰਦ ਜੀ ਨੂੰ ਅਰਜਾਂ ਭਾਗ ਮੱਲ ਹੈ ਕਰਦਾ।
ਹਿਰਦੇ ਦੇ ਵਿੱਚ ਭਾਵਨਾ ਤੇ ਪਿਆਰ ਲੈ ਕੇ ਆਇਆ ਗੁਰੂ ਕਾ ਸਿੱਖ ਭਾਗਮਲ, ਨਾਲ ਗੁਰੂ ਕੀਆਂ ਸੰਗਤਾਂ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਦੀਦਾਰ ਕਰਕੇ ਨਿਹਾਲ ਹੋਏ। ਗਲ ਵਿੱਚ ਪੱਲਾ ਪਾਇਆ, ਹੱਥ ਜੋੜੇ। ਮਹਾਰਾਜ ਸੱਚੇ ਪਾਤਸ਼ਾਹ ਨੇ ਸੁਖ ਸਾਂਦ ਪੁੱਛੀ। ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਨ ਲੱਗੇ, ਮਹਾਰਾਜ ਆਪ ਜੀ ਦੇ ਪਾਸ ਸ੍ਰੀ ਅਕਾਲ ਤਖਤ ਸਾਹਿਬ ਬੇਨਤੀ ਲੈ ਕੇ ਗਏ ਸੀ, ਆਪ ਜੀ ਨੇ ਬਚਨ ਕੀਤਾ ਸੀ ਜਦੋਂ ਨੇੜੇ ਆਏ ਉਦੋਂ ਸੁਰ ਸਿੰਘ ਦੇ ਵਿੱਚ ਚਰਨ ਪਾਵਾਂਗੇ। ਗਰੀਬ ਨਵਾਜ, ਇੱਥੋਂ ਥੋੜੀ ਦੂਰੀ ਤੇ ਸਾਡਾ ਨਗਰ ਸੁਰ ਸਿੰਘ ਹੈ, ਆਓ ਕਿਰਪਾ ਕਰਕੇ ਚਰਨ ਪਾ ਕੇ ਸਾਡੇ ਨਗਰ ਨੂੰ ਪਵਿੱਤਰ ਕਰੋ। ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਿਰਪਾ ਦੇ ਘਰ ਦੇ ਵਿੱਚ ਆਏ। ਸਤਿਗੁਰ ਹੋਏ ਦਇਆਲ ਤਾਂ ਸਰਧਾ ਪੂਰੀ ਹੈ। ਸੱਚੇ ਪਾਤਸ਼ਾਹ ਦਿਆਲਤਾ ਦੇ ਘਰ ਦੇ ਵਿੱਚ ਆ ਕੇ ਗੁਰੂ ਕੇ ਸਿੱਖਾਂ ਦੀ ਭਾਗਮਲ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਸੁਰ ਸਿੰਘ ਦੇ ਵਿੱਚ ਚਰਨ ਪਾਉਣ ਵਾਸਤੇ ਰਵਾਨਾ ਹੋ ਗਏ। ਆਓ ਵੇਖੀਏ ਉਸ ਵੇਲੇ ਦਾ ਆਨੰਦਮਈ ਦ੍ਰਿਸ਼, ਜਦੋਂ ਕੀੜੀ ਦੇ ਘਰ ਨਰੈਣ ਆ ਗਏ ਸੁਰ ਸਿੰਘ ਨਗਰ ਨੂੰ ਪਵਿੱਤਰ ਕਰਨ ਦੇ ਵਾਸਤੇ। ਜਦੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸੋਹਣਿਆਂ ਦੇ ਸੁਲਤਾਨ ਸਤਿਗੁਰੂ ਜੀ ਆਣ ਪਹੁੰਚੇ ਨਗਰ ਨੂੰ ਪਵਿੱਤਰ ਕਰਨ ਦੇ ਵਾਸਤੇ, ਕੈਸੀਆਂ ਖੁਸ਼ੀਆਂ ਹੋਈਆਂ। ਉਸ ਵੇਲੇ ਦਾ ਵਾਤਾਵਰਨ ਕਵਿਤਾ ਦੇ ਵਿੱਚ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਦਾ ਜਥਾ ਇਉਂ ਦਿਖਾ ਰਿਹਾ ਹੈ।
ਹੋ ਅਰਜ਼ਾਂ ਸਰਬ ਕਬੂਲ ਗਈਆਂ, ਹੋ ਸੰਗਤਾਂ ਦੇ ਅਨੁਕੂਲ ਗਈਆਂ, ਪੁੱਜ ਰੀਝਾਂ ਸੱਬੇ ਮੂਲ ਗਈਆਂ, ਪਰਵਾਨ ਕਰੀ ਅਰਦਾਸ ਗੁਰਾਂ। ਪਾਏ ਭਾਗ ਮੱਲ ਸੰਗ ਚਾਲੇ ਨੇ ਕਰਨੇ ਲਈ ਕਾਰਜ, ਕਰਨੇ ਲਈ ਕਾਰਜ ਰਾਸ ਗੁਰਾਂ।
ਅੰਧਲੇ ਨੂੰ ਮਿਲ ਗਈ ਜੋਤੀ ਜੋ, ਕੰਗਾਲ ਨੂੰ ਹੀਰੇ ਮੋਤੀ ਜੋ, ਖੁਸ਼ੀ ਖਾ ਗੁੜ ਗੁੰਗੇ ਹੋਤੀ ਜੋ, ਚਾ ਭਾਗ ਮੱਲ ਨੂੰ ਚੜਿਆ ਹੈ। ਸਿੱਖ ਅੱਗੇ ਅੱਗੇ ਦੌੜ ਪਿਆ, ਵਾਗਾਂ ਤੋਂ ਘੋੜਾ, ਵਾਗਾਂ ਤੋਂ ਘੋੜਾ ਫੜਿਆ ਹੈ।
ਸਿੱਖ ਬਿਧੀ ਚੰਦ ਜੈ ਪਿਆਰੇ ਜੀ, ਸਤਿਗੁਰ ਦੇ ਸਾਸ ਸਵਾਰੇ ਜੀ, ਮਹਾਰਾਜ ਦੇ ਨਾਲ ਪਧਾਰੇ ਜੀ। ਦਲ ਪੰਥ ਹੈ ਸੋਭਾ ਪਾ ਰਹਿਆ, ਮਹਾਰਾਜਿਆਂ ਦਾ ਮਹਾਰਾਜ ਕੋਈ, ਜਿਉ ਰਾਜ ਭਵਨ ਨੂੰ, ਜਿਉ ਰਾਜ ਭਵਨ ਨੂੰ ਜਾ ਰਿਹਾ।
ਸਭ ਨਾਲ ਸ਼ਸਤਰਾਂ ਸੱਜੇ ਨੇ, ਸਤਿਗੁਰ ਦੇ ਡੰਕੇ ਵੱਜੇ ਨੇ, ਆ ਰਹੇ ਅਰਾਕੀ ਭੱਜੇ ਨੇ, ਜਦ ਵੇਖਿਆ ਦੂਰੋਂ ਸੰਗਤਾਂ ਨੇ। ਕਲਗੀ ਚੋਂ ਹੀਰੇ ਚਮਕਣ ਜੀ, ਚਿਹਰੇ ਤੇ ਨੂਰੀ, ਚਿਹਰੇ ਤੇ ਨੂਰੀ ਰੰਗਤਾਂ ਨੇ।
ਓ ਜਦ ਆਣ ਪਾਤਸ਼ਾਹ ਢੁੱਕੇ ਜੀ, ਜਦ ਆਣ ਪਾਤਸ਼ਾਹ ਢੁੱਕੇ ਜੀ, ਹੱਥ ਰਹਿ ਨਾ ਕਿਸੇ ਦੇ ਰੁੱਕੇ ਜੀ, ਚਰਨਾਂ ਦੀ ਧੂੜੀ ਚੁੱਕੇ ਜੀ, ਮਸਤਕ ਨੂੰ ਸਾਰੇ ਲਾਉਂਦੇ ਨੇ। ਸਤਿਗੁਰ ਦੀਆਂ ਲੈਣ ਅਸੀਸਾਂ ਜੀ, ਸਭ ਸਿੱਖੜੇ ਸੀਸ, ਸਭ ਸਿੱਖੜੇ ਸੀਸ ਨਵਾਉਂਦੇ ਨੇ।
ਮਾਲਕ ਜੋ ਮੀਰੀ ਪੀਰੀ ਦੇ, ਬਾਦਸ਼ਾਹੀ ਅਤੇ ਫਕੀਰੀ ਦੇ, ਤੇ ਰੱਖਿਆ ਸਮੇਂ ਅਖੀਰੀ ਦੇ, ਮੇਰਾਂ ਦੇ ਮੀਂਹ ਵਰਸਾਏ ਨੇ। ਸੁਰ ਸਿੰਘ ਨੂੰ ਭਾਗ ਲਗਾਉਣ ਲਈ ਗੁਰੂ ਹਰਗੋਬਿੰਦ ਜੀ, ਗੁਰੂ ਹਰਗੋਬਿੰਦ ਜੀ ਆਏ ਨੇ।
ਭਾਗ ਮੱਲ ਨੇ ਮਹਿਲ ਬਣਾਇਆ ਜੋ, ਵਿੱਚ ਪਲੰਗ ਨਵਾਰੀ ਡਾਇਆ ਜੋ, ਸਤਿਗੁਰ ਦਾ ਆਸਣ ਲਾਇਆ ਜੋ, ਉਸ ਉੱਤੇ ਸ਼ਹਿਨਸ਼ਾਹ ਫੱਬੇ ਜੀ। ਕੁਝ ਸਿੱਖ ਸੱਜੇ ਤੇ ਖੱਬੇ ਨੇ, ਇੱਕ ਚੌਰ ਚਲਾਉਂਦਾ, ਇੱਕ ਚੌਰ ਚਲਾਉਂਦਾ ਗੱਬੇ ਜੀ।
ਸਤਿਗੁਰ ਨੇ ਚਰਨ ਪਖਾਰੇ ਜੀ, ਸਖ ਜਾਂਦਾ ਵਾਰੇ ਵਾਰੇ ਜੀ। ਇਉਂ ਵਰਤੇ ਨੂਰ ਨਜ਼ਾਰੇ ਜੀ, ਤਿਉ ਬੈਂਕਾ ਕਰੇ ਲਿਖਾਈਏ। ਇੱਕ ਮਹਿਲ ਜ਼ਮੀਨ ਹਜ਼ਾਰ ਵਿਗਾ ਭਾਗ ਮੱਲ ਨੇ ਭੇਟ, ਭਾਗ ਮੱਲ ਨੇ ਭੇਟ ਚੜਾਈਏ।
ਭਾਗਮਲ ਸੇਠ ਅਤੇ ਨਗਰ ਦੀਆਂ ਸੰਗਤਾਂ ਦੀ ਭਾਵਨਾ ਨੂੰ ਭਾਗ ਲਾਉਣ ਦੇ ਵਾਸਤੇ ਦੀਨ ਦੁਨੀਆ ਦੇ ਮਾਲਕ, ਸੋਹਣਿਆਂ ਦੇ ਸੁਲਤਾਨ, ਵਾਲੀ ਕੁੱਲ ਜਹਾਨ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਆਣ ਪਹੁੰਚੇ ਨਗਰ ਸੁਰ ਸਿੰਘ ਦੇ ਵਿੱਚ। ਨਾਲ ਬਾਬਾ ਬਿਧੀ ਚੰਦ ਸਾਹਿਬ ਜੀ ਤੋਂ ਆਦਿਕ ਗੁਰੂ ਕੇ ਸਿੱਖ ਮਹਾਰਾਜ ਸੱਚੇ ਪਾਤਸ਼ਾਹ ਦਾ ਘੋੜੇ ਤੋਂ ਉਤਾਰਾ ਹੋਇਆ। ਜਿਸ ਜਗ੍ਹਾ ਤੇ ਘੋੜੇ ਤੋਂ ਉਤਾਰਾ ਹੋਇਆ, ਉੱਥੇ ਅੱਜ ਬਹੁਤ ਸੁੰਦਰ ਦਰਬਾਰ, ਜਿਹਨੂੰ ਨਗਰ ਦੇ ਵਿੱਚ, ਇਲਾਕੇ ਦੇ ਵਿੱਚ ਵੱਡੇ ਦਰਬਾਰ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਜਿਹਦੀ ਤਾਮੀਰ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਅੰਸ਼ ਬੰਸ ਦੇ ਗਿਆਰ੍ਹਵੇਂ ਜਾਨਸ਼ੀਨ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਦਇਆ ਸਿੰਘ ਸਾਹਿਬ ਜੀ ਨੇ ਬੜੀ ਘਾਲਣਾ ਦੇ ਨਾਲ, ਬੜੀ ਮੁਸ਼ੱਕਤ ਦੇ ਨਾਲ ਕਰਵਾਈ ਔਰ ਰਹਿੰਦੀਆਂ ਸੇਵਾਵਾਂ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਬਾਰ੍ਹਵੇਂ ਮੁਖੀ ਜਥੇਦਾਰ ਸਿੰਘ ਸਾਹਿਬ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਕਰਵਾ ਰਹੇ ਹਨ। ਉਸ ਅਸਥਾਨ ਤੋਂ ਘੋੜੇ ਤੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਉਤਾਰ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਨਾਲ ਗੁਰੂ ਕੇ ਸਿੱਖ ਭਾਗਮਲ ਔਰ ਸੰਗਤਾਂ ਭਾਗਮਲ ਦੇ ਤਾਮੀਰ ਕਰਵਾਏ ਹੋਏ ਮਹਿਲ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਪਾਉਣ ਦੇ ਵਾਸਤੇ ਲੈ ਕੇ ਗਏ। ਗੁਰਦੇਵ ਸੱਚੇ ਪਾਤਸ਼ਾਹ ਵਾਸਤੇ ਸੁੰਦਰ ਪਲੰਘਾ ਵਿਛਾਇਆ ਗਿਆ। ਸੱਚੇ ਪਾਤਸ਼ਾਹ ਸੁਭਾਏ ਮਾਨ ਹੋਏ। ਅਨੰਦ ਭਇਆ ਵਡ ਭਾਗੀ ਹੋ, ਗ੍ਰਹਿ ਪ੍ਰਗਟੇ ਪ੍ਰਭ ਆਏ ਜੀ। ਮਨ ਚਾਓ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਖੁਸ਼ੀਆਂ ਦੀ ਕੋਈ ਹੱਦ ਨਾ ਰਹੀ। ਗੁਰੂ ਕੇ ਸਿੱਖਾਂ ਨੇ ਜੀਓ ਆਇਆਂ ਆਖਿਆ। ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਧੁਆਏ। ਅੱਜ ਵੀ ਉਹ ਚੁਬੱਚਾ ਸਾਹਿਬ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਧੁਆਏ ਭਾਗਮਲ ਸਿੱਖ ਨੇ, ਉਹ ਗੁਰੂ ਕੇ ਮਹਿਲਾਂ ਦੇ ਵਿੱਚ ਮੌਜੂਦ ਹੈ। ਉਹ ਮਹਿਲ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਭਾਗਮਲ ਨੇ ਅਰਦਾਸੇ ਕਰਵਾ ਦਿੱਤੇ, ਨਾਲ ਹਜ਼ਾਰ ਵਿਗਾ ਜ਼ਮੀਨ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਇਸ ਜਗ੍ਹਾ ਨੂੰ ਆਪਣਾ ਨਿਵਾਸ ਸਥਾਨ ਬਣਾਓ ਔਰ ਸੁਰ ਸਿੰਘ ਨੂੰ ਸਿੱਖੀ ਦੇ ਪ੍ਰਚਾਰ ਦਾ ਕੇਂਦਰ ਬਣਾਓ, ਇੱਥੇ ਆਪ ਜੀ ਪਰਿਵਾਰ ਦੇ ਸਮੇਤ ਨਿਵਾਸ ਰੱਖੋ। ਛੇਵੇਂ ਪਾਤਸ਼ਾਹ ਬੜੇ ਪਿਆਰ ਦੇ ਨਾਲ ਪ੍ਰਸੰਨਤਾ ਦੇ ਘਰ ਵਿੱਚ ਆ ਕੇ ਕਹਿਣ ਲੱਗੇ, ਭਾਗਮਲ ਜੀ, ਅਜੇ ਜੰਗ ਅਖਾੜਿਆਂ ਦਾ ਸਮਾਂ ਹੈ, ਅਜੇ ਅਸੀਂ ਇੱਕ ਥਾਂ ਟਿਕ ਨਹੀਂ ਬੈਠ ਸਕਦੇ, ਅਜੇ ਚੱਕਰਵਰਤੀ ਹੋ ਕੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਦਾ ਸਮਾਂ ਹੈ, ਪਰ ਕੋਈ ਸਮਾਂ ਆਵੇਗਾ ਇਹ ਸੁਰ ਸਿੰਘ ਸਿੱਖੀ ਪ੍ਰਚਾਰ ਦਾ ਕੇਂਦਰ ਬਣ ਜਾਵੇਗਾ। ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੇਰੀ ਭਾਵਨਾ ਨੂੰ ਭਾਗ ਲਾਵਾਂਗੇ। ਸੁਰ ਸਿੰਘ ਦੇ ਵਿੱਚ ਭਾਰੀ ਰੌਣਕਾਂ ਲੱਗਣਗੀਆਂ, ਇੱਥੇ ਤੱਤਵੇਤੇ ਬ੍ਰਹਮ ਗਿਆਨੀਆਂ ਦਾ ਪ੍ਰਕਾਸ਼ ਹੋਵੇਗਾ। ਇਤਿਹਾਸ ਦੇ ਬਚਨ ਹਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਜਿਵੇਂ ਭਾਗਮਲ ਸਿੱਖ ਦੀ ਭਾਵਨਾ ਨੂੰ ਭਾਗ ਲਾਉਂਦਿਆਂ ਹੋਇਆਂ ਔਰ ਸੁਰ ਸਿੰਘ ਨਗਰ ਨੂੰ ਭਾਰੀ ਵਰ ਦਿੰਦਿਆਂ ਹੋਇਆਂ ਮਹਾਰਾਜ ਸੱਚੇ ਪਾਤਸ਼ਾਹ ਨੇ ਰਹਿਮਤਾਂ ਵਰਤਾਈਆਂ। ਛੇਵੇਂ ਪਾਤਸ਼ਾਹ ਦੇ ਬਚਨਾਂ ਦਾ ਉਲੱਥਾ ਕਵਿਤਾ ਦੇ ਵਿੱਚ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਹਜ਼ੂਰੀ ਕਵੀਸ਼ਰ ਜਥਾ ਇਉਂ ਦਰਸਾ ਰਿਹਾ ਹੈ।
ਭਾਗ ਮੱਲ ਸਿੱਖ ਕਰੇ ਬੇਨਤੀ ਸਤਿਗੁਰ ਜੀ ਨਾ ਜਾਵੋ, ਸਣ ਪਰਵਾਰੇ ਇਸ ਥਾਂ ਰਹਿ ਕੇ ਭਾਗ ਨਗਰ ਨੂੰ ਲਾਵੋ।
ਹੋ ਪ੍ਰਸੰਨ ਸਤਿਗੁਰੂ ਬੋਲੇ, ਇਹ ਹੈ ਬਚਨ ਹਮਾਰਾ, ਸਿੱਖੀ ਦਾ ਕੇਂਦਰ ਬਣ ਜਾਓ ਸੁਰ ਸਿੰਘ ਨਗਰ ਤੁਮਾਰਾ।
ਆਓ ਚਰਨ ਅਸਾਂ ਦੇ ਨਾਲ ਪ੍ਰੇਮ ਦੇ ਜਿਸ ਥਾਂ ਤੁਸਾਂ ਪਖਾਰੇ, ਚਰਨਾਂ ਅੰਮ੍ਰਿਤ ਲੈ ਸਿੱਖ ਹੋਣਗੇ ਇੱਥੇ ਗੁਰੂ ਪਿਆਰੇ।
ਇਹ ਹੈ ਥਾਨ ਸੁਹਾਵਾ ਹੋ ਗਿਆ ਪੁੰਨ ਪ੍ਰਾਪਤ ਪਾਰਾ, ਸਿੱਖੀ ਦਾ ਕੇਂਦਰ ਬਣ ਜਾਓ ਸੁਰ ਸਿੰਘ ਨਗਰ ਤੁਮਾਰਾ।
ਆਓ ਸਮਾਂ ਅਸਾਂ ਦੇ ਕੋਲ ਅਜੇ ਨਾ ਰਚਨੇ ਜੰਗ ਅਖਾੜੇ, ਜਬਰ ਜ਼ੁਲਮਾਂ ਨੂੰ ਰੋਕਣ ਖਾਤਰ ਰਣ ਵਿੱਚ ਪਏ ਪਵਾੜੇ।
ਕਿਸੇ ਰੂਪ ਵਿੱਚ ਫਿਰ ਆਵਾਂਗੇ ਸਿੱਖਾਂ ਸਮਝੇ ਇਸ਼ਾਰਾ, ਸਿੱਖੀ ਦਾ ਕੇਂਦਰ ਬਣ ਜਾਓ ਸੁਰ ਸਿੰਘ ਨਗਰ ਤੁਮਾਰਾ।
ਆਓ ਗੁਰਬਾਣੀ ਦੀ ਧੁਨੀ ਗੁੰਜਣੀ, ਗੁਰਬਾਣੀ ਦੀ ਧੁਨੀ ਗੁੰਜਣੀ, ਨਾਲੇ ਖੂਬ ਜਕਾਰੇ, ਇਸ ਜਗ੍ਹਾ ਤੇ ਪ੍ਰਗਟ ਹੋਣੇ ਬਲੀ ਬਹਾਦਰ ਪਾਰੇ।
ਉੱਚੇ ਜਦੋਂ ਨਿਸ਼ਾਨ ਝੂਲਣੇ ਵੱਜਣਾ ਨਾਲ ਨਗਾਰਾ, ਸਿੱਖੀ ਦਾ ਕੇਂਦਰ ਬਣ ਜਾਊ ਸੁਰ ਸਿੰਘ ਨਗਰ ਤੁਮਾਰਾ।
ਆਓ ਸੋਹਣੇ ਸਿੱਖ ਹੋਣਗੇ ਪੈਦਾ, ਕਾਜ ਕਰਨਗੇ ਸੋਹਣੇ, ਐਸੇ ਕਾਜ ਕਰਨਗੇ ਸਾਧੂ ਨਹੀਂ ਕਿਸੇ ਤੋਂ ਹੋਣੇ।
ਹੋਵੇਗਾ ਸਿੱਖਾਂ ਦਾ ਹਾਥੀਆਂ ਘੋੜਿਆਂ ਤੇ ਅਸਵਾਰਾ, ਸਿੱਖੀ ਦਾ ਕੇਂਦਰ ਬਣ ਜਾਊ ਸੁਰ ਸਿੰਘ ਨਗਰ ਤੁਮਾਰਾ।
ਆਓ ਦਇਆ ਰੂਪ ਹੋ ਆਪ ਅਸਾਣੇ, ਦਇਆ ਇਸ ਥਾਂ ਕਰਨੀ, ਕਿਸੇ ਕਿਸੇ ਦੀ ਨਜ਼ਰੀ ਆਊ ਗੱਲ ਰਮਜ ਦੀ ਬਰਨੀ।
ਝੁਕੂ ਜਮਾਨਾ ਇਸ ਜਗ੍ਹਾ ਤੇ ਆਣ ਜਵਾਨਾ ਸਾਰਾ, ਸਿੱਖੀ ਦਾ ਕੇਂਦਰ ਬਣ ਜਾਓ ਸੁਰ ਸਿੰਘ ਨਗਰ ਤੁਮਾਰਾ।
ਆਓ ਸੰਗਤ ਪੰਗਤ ਵਾਲੀ ਰੰਗਤ ਇੱਥੇ ਵੱਖਰੀ ਫੱਬਣੀ, ਆ ਇੱਥੇ ਜੋ ਮਿਲੂ ਸ਼ਾਂਤੀ ਹੋਰ ਕਿਤੋਂ ਨਹੀਂ ਲੱਭਣੀ।
ਇਥੋਂ ਚਾਨਣ ਵੰਡਿਆ ਜਾਣਾ, ਬਣ ਜੂ ਇੱਕ ਮੁਨਾਰਾ, ਸਿੱਖੀ ਦਾ ਕੇਂਦਰ ਬਣ ਜਾਊ ਸੁਰ ਸਿੰਘ ਨਗਰ ਤੁਮਾਰਾ।
ਆਓ ਨਾਲ ਗੁਰੂ ਦੇ ਜੋੜਨ ਵਾਲੇ, ਨਾਲ ਗੁਰੂ ਦੇ ਜੋੜਨ ਵਾਲੇ ਮੇਲੇ ਭਾਰੀ ਲੱਗਣੇ, ਘਰ ਜਿੰਨਾਂ ਦੇ ਕੁੱਪ ਹਨੇਰੇ ਇੱਥੋਂ ਦੀਵੇ ਜਗਣੇ।
ਸੇਵਾ ਤੇ ਸਿਮਰਨ ਦਾ ਇੱਥੇ ਆਉਣਾ ਬੜਾ ਨਜ਼ਾਰਾ, ਸਿੱਖੀ ਦਾ ਕੇਂਦਰ ਬਣ ਜਾਊ ਸੁਰ ਸਿੰਘ ਨਗਰ ਤੁਮਾਰਾ।
ਆਓ ਦੇਗ ਤੇਗ ਦੇ ਧਣੀ ਸੂਰਮੇ ਇਸ ਜਗ੍ਹਾ ਤੇ ਆਉਣੇ, ਚੱਕਰਵਰਤੀ ਹੋ ਕੇ ਜਿੰਨਾ ਗੁਰ ਕੇ ਬਚਨ ਕਮਾਉਣੇ।
ਪੂਰੇ ਬ੍ਰਹਮ ਗਿਆਨੀ ਇੱਥੇ ਧਾਰਨਗੇ ਅਵਤਾਰਾ, ਸਿੱਖੀ ਦਾ ਕੇਂਦਰ ਬਣ ਜਾਊ ਸੁਰ ਸਿੰਘ ਨਗਰ ਤੁਮਾਰਾ।
ਆਓ ਜਾਦ ਅਸਾਂ ਦੀ ਸੰਤਾਂ ਤੇ, ਜਾਦ ਅਸਾਂ ਦੀ ਸੰਤਾਂ ਤੇ ਗੁਰ ਸੰਗਤਾਂ ਜਦੋਂ ਮਨਾਉਣੀ, ਅਸਾਂ ਫੇਰ Gurjant Singh ਤੋਂ ਇਸ ਦੀ ਸ਼ਾਨ ਲਖਾਉਣੀ।
ਸਾਡੇ ਬਚਨਾਂ ਦਾ ਛੰਦਾਂ ਵਿੱਚ ਬੈਂਕਾ ਕਰੂ ਉਤਾਰਾ, ਸਿੱਖੀ ਦਾ ਕੇਂਦਰ ਬਣ ਜਾਊ ਸੁਰ ਸਿੰਘ ਨਗਰ ਤੁਮਾਰਾ।
ਤੋ ਇਹ ਗੁਰਦੇਵ ਦੇ ਅਟਲਾਦਾ ਬਚਨ ਸਨ ਜਿਹੜੇ ਸੁਰ ਸਿੰਘ ਨਗਰ ਤੇ ਵਰ ਦਿੰਦਿਆਂ ਹੋਇਆਂ, ਬਖਸ਼ਿਸ਼ਾਂ ਕਰਦਿਆਂ ਹੋਇਆਂ ਮਹਾਰਾਜ ਸੱਚੇ ਪਾਤਸ਼ਾਹ ਨੇ ਭਾਗਮਲ ਸਿੱਖ ਦੇ ਨਾਲ ਕੀਤੇ। ਸੋ ਮਹਾਰਾਜ ਨੇ ਆਖਿਆ, ਕੋਈ ਸਮਾਂ ਆਵੇਗਾ ਸੁਰ ਸਿੰਘ ਨਗਰ ਸਿੱਖੀ ਪ੍ਰਚਾਰ ਦਾ ਭਾਰੀ ਕੇਂਦਰ ਬਣ ਜਾਵੇਗਾ ਔਰ ਇੱਥੇ ਭਾਰੀ ਬਰਕਤਾਂ ਰਹਿਮਤਾਂ ਵਰਤਣਗੀਆਂ। ਮਹਾਰਾਜ ਸੱਚੇ ਪਾਤਸ਼ਾਹ ਦੇ ਉਹ ਬਚਨ ਅੱਜ ਅਟਲ ਹਨ। ਸੀਨੇ ਪਸੀਨੇ ਬਾਬਾ ਬਿਧੀ ਚੰਦ ਸਾਹਿਬ ਜੀ, ਬਾਬਾ ਬਿਧੀ ਚੰਦ ਸਾਹਿਬ ਜੀ ਦੇ ਸੁਪੁੱਤਰ ਬਾਬਾ ਲਾਲ ਚੰਦ ਜੀ ਨੂੰ ਕਿਸ ਪ੍ਰਕਾਰ ਸੁਰ ਸਿੰਘ ਨਗਰ ਭੇਜਿਆ, ਕਿਵੇਂ ਸੀਨੇ ਪਸੀਨੇ ਸਾਰੀਆਂ ਬਖਸ਼ਿਸ਼ਾਂ ਰਹਿਮਤਾਂ ਇਹ ਬਚਨ ਸਾਕਾਰ ਰੂਪ ਦੇ ਵਿੱਚ ਵਰਤਣ ਲੱਗੇ। ਸੋ ਆਉਣ ਵਾਲੇ ਪ੍ਰਸੰਗਾਂ ਦੇ ਵਿੱਚ ਆਪ ਗੁਰੂ ਕੀਆਂ ਸੰਗਤਾਂ ਦੇ ਦਰਮਿਆਨ ਸੋ ਉਹ ਪ੍ਰਸੰਗ ਵੀ ਦਰਸਾਏ ਜਾਣਗੇ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ। ਸੋ ਅੱਜ ਦਾ ਮਜਮੂਨ ਇੱਥੇ ਹੀ ਸੰਪੰਨ ਹੁੰਦਾ ਏ। ਇਸ ਪ੍ਰਕਾਰ ਵਰਾਂ ਦੀ ਝੜੀ ਲਾ ਕੇ ਸੱਚੇ ਪਾਤਸ਼ਾਹ ਗੁਰੂ ਕੀਆਂ ਸੰਗਤਾਂ ਤੋਂ ਵਿਦਾਇਗੀ ਲੈ ਕੇ ਅੱਗੇ ਚਲੇ ਗਏ। ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰੂ ਕੀਆਂ ਸੰਗਤਾਂ ਨੇ ਨਮ ਨੇਤਰਾਂ ਦੇ ਨਾਲ ਵਿਦਾਇਗੀ ਦਿੱਤੀ ਔਰ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕੀਤਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਗੁਰਦੇਵ ਦਾ ਇਤਿਹਾਸ ਅਗਾਧ ਬੋਧ ਹੈ। ਸੋ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਨੇ ਪੰਜਵੇਂ ਗੁਰਦੇਵ ਨੇ ਚਰਨ ਪਾਏ, ਛੇਵੇਂ ਪਾਤਸ਼ਾਹ ਨੇ ਚਰਨ ਪਾਏ, ਉਹ ਸੁਰ ਸਿੰਘ ਨਗਰ ਦੇ ਵਿੱਚ ਗੁਰਦੇਵ ਦੇ ਚਰਨ ਪਾਉਣ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਨੌ ਅਤੇ ਦਸ ਜੇਠ ਵਾਲੇ ਦਿਨ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਵੱਲੋਂ, ਬਾਬਾ ਬਿਧੀ ਚੰਦ ਸਾਹਿਬ ਜੀ ਦੇ ਜਾਨਸ਼ੀਨ ਮਹਾਂਪੁਰਖਾਂ ਵੱਲੋਂ ਮਨਾਇਆ ਜਾਂਦਾ ਹੈ। ਔਰ ਨੌ ਜੇਠ ਵਾਲੇ ਦਿਨ ਢਾਡੀ ਦਰਬਾਰ ਅਤੇ ਦਸ ਜੇਠ ਵਾਲੇ ਦਿਨ ਕਵੀਸ਼ਰ ਦਰਬਾਰ ਸਜਦੇ ਹਨ, ਜਿਹਦੇ ਅੰਦਰ ਪੰਥ ਪ੍ਰਸਿੱਧ ਢਾਡੀ ਅਤੇ ਕਵੀਸ਼ਰ ਜਥੇ ਪਹੁੰਚ ਕੇ ਗੁਰੂ ਕਾ ਜਸ ਸਰਵਣ ਕਰਵਾਉਂਦੇ ਹਨ। ਸੰਪਰਦਾਵਾਂ ਟਕਸਾਲਾਂ ਦੇ ਮੁਖੀ ਸਿੰਘ ਸਾਹਿਬਾਨ ਮਹਾਂਪੁਰਖ ਪਹੁੰਚ ਕੇ, ਬੇਅੰਤ ਸੰਗਤਾਂ ਪਹੁੰਚ ਕੇ ਦਰਸ਼ਨ ਦਿਦਾਰੇ ਕਰਦੀਆਂ ਹਨ ਔਰ ਹਰੇਕ ਜੋੜ ਮੇਲੇ ਤੇ ਅੰਮ੍ਰਿਤ ਸੰਚਾਰ ਹੁੰਦਾ ਹੈ। ਸੈਂਕੜੇ ਪ੍ਰਾਣੀ ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਵਾਲੇ ਬਣਦੇ ਹਨ। ਸੁਰ ਸਿੰਘ ਨਗਰ ਦੇ ਵਿੱਚ ਬਹੁਤ ਵੱਡਾ ਵਿਦਿਆਲਾ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਨਾਮ ਤੇ ਬਾਬਾ ਬਿਧੀ ਚੰਦ ਸਾਹਿਬ ਗੁਰਮਤਿ ਸੰਗੀਤ ਵਿਦਿਆਲਾ ਮਹਾਂਪੁਰਖਾਂ ਵੱਲੋਂ, ਦਲ ਬਾਬਾ ਬਿਧੀ ਚੰਦ ਸਾਹਿਬ ਵੱਲੋਂ ਚਲਾਇਆ ਜਾ ਰਿਹਾ ਹੈ, ਜਿਹਦੇ ਅੰਦਰ ਗੁਰਬਾਣੀ ਦੀ ਸ਼ੁੱਧ ਸੰਥਾ, ਕਥਾ ਔਰ ਤਾਂਤੀ ਸਾਜ਼ਾਂ ਦੁਆਰਾ ਕੀਰਤਨ ਦੀ ਔਰ ਸ਼ਸਤਰ ਵਿੱਦਿਆ ਦੀ ਤਾਲੀਮ ਦਿੱਤੀ ਜਾਂਦੀ ਹੈ। ਸੋ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ। ਦਾਸ ਕਵੀਸ਼ਰ ਜਥਾ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਦਰ ਘਰ ਦਾ ਸੇਵਕ ਜਥਾ ਹੈ। ਗੁਰਦੇਵ ਸੱਚੇ ਪਾਤਸ਼ਾਹ ਔਰ ਗੁਰੂ ਕੀਆਂ ਸੰਗਤਾਂ ਕਿਰਪਾ ਕਰਿਓ, ਆਪ ਗੁਰੂ ਕੀਆਂ ਸੰਗਤਾਂ ਦੀ ਸੇਵਾ ਦੇ ਵਿੱਚ ਰਹਿੰਦੇ ਸਵਾਸ ਵੀ ਗੁਰੂ ਜਸ ਸਰਵਣ ਕਰਦਿਆਂ, ਕਰਵਾਉਂਦਿਆਂ, ਲਿਖਦਿਆਂ ਔਰ ਗਾਉਂਦਿਆਂ ਸਫਲੇ ਹੋ ਜਾਣ। ਸੋ ਇੰਨੀਆਂ ਵਿਚਾਰਾਂ ਦੇ ਨਾਲ ਭੁੱਲਾਂ ਦੀ ਖਿਮਾ ਮੰਗਦੇ ਹੋਏ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।